ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਇੱਕ ਪੰਜਾਬ ਦੇ ਵਿੱਚ ਬਹੁਤ ਹੀ ਸੰਜੀਦਾ ਮੁੱਦਾ ਜਿਹੜਾ ਇੱਕ ਆਂਗਣਵਾੜੀ ਦਫ਼ਤਰਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਗਾ। ਆਂਗਣਵਾੜੀ ਜਿਹੜੇ ਬੱਚਿਆਂ ਲਈ ਜਿਹੜੀ ਇੱਕ ਪੰਜੀਰੀ ਆਉਂਦੀ ਹੈ, ਜਿਹੜੇ ਪਿੰਡਾਂ ਵਾਲੇ ਆ ਖਾਸ ਕਰ ਉਹ ਵੀ ਜਾਣਦੇ ਹੋਣਗੇ, ਪੰਜੀਰੀ ਆਉਂਦੀ ਹੈ ਇੱਕ ਬੱਚਿਆਂ ਲਈ, ਇੱਕ ਆਉਂਦਾ ਦਲੀਆ। ਉਹ ਉਹਨਾਂ ਦਲੀਏ ਦੇ ਵਿੱਚ ਤੇ ਪੰਜੀਰੀ ਦੇ ਵਿੱਚ ਉੱਲੀ ਲੱਗੀ ਤੇ ਇੱਕ ਐਕਸਪਾਇਰੀ ਡੇਟ ਵਾਲੀ ਜਿਹੜੀਆਂ ਇਹ ਪੰਜੀਰੀ ਤੇ ਦਲੀਆ ਆ ਰਿਹਾ ਹੈਗਾ। ਇਹ ਦਲੀਆ ਆ ਕਿੱਥੋਂ ਰਿਹਾ, ਪਹਿਲਾਂ ਕਿੱਥੋਂ ਆਉਂਦਾ ਸੀ? ਪਹਿਲਾਂ ਇਹ ਆਉਂਦਾ ਸੀ ਵੇਰਕਾ, ਆਪਣੀ ਪੰਜਾਬ ਦੀ ਇੱਕ ਸੰਸਥਾ ਗੀ, ਦੁੱਧ ਵਾਲੀ ਇੱਕ ਕੰਪਨੀ ਹੈਗੀ, ਉਹਨਾਂ ਵੱਲੋਂ ਇਹ ਤਿਆਰ ਕਰਕੇ ਭੇਜਿਆ ਜਾਂਦਾ ਸੀ। ਪਰ ਹੁਣ ਮੌਜੂਦਾ ਸਰਕਾਰ ਦੇ ਵਿੱਚ ਇਹ ਬਾਹਰਲੀ ਸਟੇਟ ਤੋਂ ਮੰਗਵਾਇਆ ਜਾ ਰਿਹਾ, ਕੋਈ ਬਾਹਰਲੀ ਕੰਪਨੀ ਹੈ ਬਾਹਰਲੀ ਸਟੇਟ ਦੀ, ਉੱਥੋਂ ਇਹ ਮੰਗਵਾਇਆ ਜਾ ਰਿਹਾ, ਜਿਸ ਦੇ ਨਾਲ ਬੱਚਿਆਂ ਦੀ ਜਾਨ ਨੂੰ ਖਤਰਾ ਗਾ। ਤੁਸੀਂ ਦੇਖੋ, ਜੇ ਕੋਈ ਉੱਲੀ ਵਾਲੀ ਚੀਜ਼ ਕੋਈ ਬੱਚਾ ਖਾਊਗਾ ਜਾਂ ਕੋਈ ਪ੍ਰੈਗਨੈਂਟ ਲੇਡੀ ਖਾਊਗੀ ਤਾਂ ਉਹ ਬਿਮਾਰ ਹੋਊਗੀ ਤੇ ਬਿਮਾਰ ਹੋਣ ਦੇ ਨਾਲ ਜਿਹੜਾ ਉਹਦੇ ਪੇਟ ਦੇ ਵਿੱਚ ਬੱਚਾ ਗਾ ਪ੍ਰੈਗਨੈਂਟ ਲੇਡੀਜ਼ ਦੇ, ਉਹਦੀ ਜਾਨ ਨੂੰ ਖਤਰਾ ਗਾ। ਜੇ ਬੱਚੇ ਖਾਣਗੇ ਦਲੀਆ ਤਾਂ ਬੱਚਿਆਂ ਦੀ ਜਾਨ ਨੂੰ ਖਤਰਾ ਗਾ, ਜੇ ਬੱਚੇ ਪੰਜੀਰੀ ਖਾਣਗੇ ਤਾਂ ਪੰਜੀਰੀ ਵੀ ਆਪਾਂ ਬੱਚਿਆਂ ਦੀ ਜਾਨ ਨੂੰ ਖਤਰਾ ਗਾ। ਜਿਹੜੀ aam aadmi party ਦੀ ਸਰਕਾਰ ਹੈ, ਮੌਜੂਦਾ ਸਰਕਾਰ ਆ ਗਈ, ਇਹ ਕੱਟੜ ਇਮਾਨਦਾਰ ਸਰਕਾਰ ਹੈ। ਕੱਟੜ ਇਮਾਨਦਾਰ ਕਿਉਂ ਕਿਹਾ ਗਾ ਮੈਂ? ਕਿਉਂਕਿ ਇਹ ਕੱਟੜ ਇਮਾਨਦਾਰੀ ਦੇ ਦਾਅਵੇ ਕਰਦੇ ਨੇ। ਜੇ ਗੱਲ ਕਰਦੇ ਹਾਂ ਆਪਾਂ ਰਾਜਾ ਵੜਿੰਗ ਦੀ, ਰਾਜੇ ਵੜਿੰਗ ਨੇ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਰਾਜੇ ਵੜਿੰਗ ਨੇ ਜਿਹੜੀਆਂ ਬੱਸਾਂ ਦੀਆਂ ਬਾਡੀਆਂ ਲਗਵਾਈਆਂ ਸੀ, ਉਹ ਦੂਜੀ ਸਟੇਟ ਤੋਂ ਲਵਾਈਆਂ ਸੀ, ਆਪਣੀ ਪੰਜਾਬ ਸਟੇਟ ਤੋਂ ਨਹੀਂ ਲਵਾਈਆਂ ਸੀ, ਜਿਸ ਦਾ ਕਾਫੀ ਰੌਲਾ ਚੱਲਿਆ। ਸਾਡੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਰਹਿੰਦੇ ਆ, ਆਮ ਹੀ ਸਟੇਜਾਂ ਤੇ ਕਹਿੰਦੇ ਨੇ ਕਿ ਰਾਜੇ ਵੜਿੰਗ ਵਾਲੀ ਜਿਹੜੀ ਬੱਸਾਂ ਦੀ ਬਾਡੀਆਂ ਵਾਲੀ ਫਾਈਲ ਆ ਗਈ, ਉਹ ਮੇਰੇ ਟੇਬਲ ਤੇ ਪਈ ਹੈ। ਮੁੱਖ ਮੰਤਰੀ ਸਾਹਿਬ ਨੂੰ ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਆ, ਮੁੱਖ ਮੰਤਰੀ ਸਾਹਿਬ, ਜਿਹੜੀ ਰਾਜੇ ਵੜਿੰਗ ਵਾਲੀ ਫਾਈਲ ਹੈ ਉਹ ਬੇਸ਼ੱਕ ਲੇਟ ਚੱਕ ਲਿਓ, ਕਿਉਂਕਿ ਉਹ ਇੱਕ ਸਿਰਫ ਲੋਹਾ ਗਾ, ਬੱਸਾਂ ਦੀਆਂ ਬਾਡੀਆਂ ਲੋਹਾ ਗਾ ਇੱਕ, 4 ਸਾਲਾਂ ਨੂੰ 5 ਸਾਲਾਂ ਨੂੰ ਖਰਾਬ ਹੋ ਜਾਣਗੀਆਂ, ਨਵੀਆਂ ਪੰਜਾਬ ਦੇ ਕਿਸੇ ਵਧੀਆ ਮਕੈਨਿਕ ਤੋਂ ਲਵਾ ਲਿਓ, ਕੋਈ ਗੱਲ ਨਹੀਂ। ਪਰ ਜਿਹੜਾ ਮੁੱਦਾ ਤੁਹਾਡੀ ਸਰਕਾਰ ਦੇ ਵਿੱਚ ਹੈ, ਜਿਹੜੀ ਆਹ ਪੰਜੀਰੀ ਹੈ, ਜਿਹੜੀ ਦਲੀਆ ਇਹ ਐਕਸਪਾਇਰੀ ਡੇਟ ਦਾ ਆ ਰਿਹਾ ਹੈ ਤੇ ਜਾਂ ਉੱਲੀ ਲੱਗੀ ਵਾਲਾ ਜਿਹੜਾ ਬੱਚਿਆਂ ਨੂੰ ਸਮਾਨ ਆ ਰਿਹਾ ਹੈ, ਬੱਚਿਆਂ ਦੀਆਂ ਜਾਨਾਂ ਜਿਹੜੀਆਂ ਉਹ ਬੱਸਾਂ ਦੀਆਂ ਬਾਡੀਆਂ ਤੋਂ ਕਿਤੇ ਜ਼ਿਆਦਾ ਕੀਮਤੀ ਨੇ। ਬੱਸਾਂ ਦੀਆਂ ਬਾਡੀਆਂ ਦੁਬਾਰਾ ਲੱਗ ਸਕਦੀਆਂ, ਪਰ ਜੇ ਕੋਈ ਬੱਚੇ ਦਾ ਜਾਨੀ ਮਾਲੀ ਨੁਕਸਾਨ ਹੋ ਗਿਆ ਜਾਂ ਕਿਸੇ ਪ੍ਰੈਗਨੈਂਟ ਲੇਡੀਜ਼ ਦਾ ਨੁਕਸਾਨ ਹੋ ਗਿਆ ਤਾਂ ਉਹ ਉਹਨਾਂ ਨੇ ਵਾਪਸ ਨਹੀਂ ਆਉਣਾ। ਬੱਸਾਂ ਦੀਆਂ ਬਾਡੀਆਂ ਦੁਬਾਰੇ ਲੱਗ ਸਕਦੀਆਂ ਨੇ, ਪਰ ਇਹ ਜਿਹੜਾ ਨੁਕਸਾਨ ਆ ਬੱਚਿਆਂ ਦਾ ਹੋਊਗਾ, ਇਹ ਦੁਬਾਰਾ ਨਹੀਂ ਭੁਗਤਿਆ ਜਾਣਾ, ਇਹ ਦੁਬਾਰਾ ਨਹੀਂ ਬੱਚਿਆਂ ਨੇ ਕੋਈ ਵਾਪਸ ਆ ਜਾਣਾ, ਕਿਉਂਕਿ ਇਹ ਬਹੁਤ ਹੀ ਹਾਨੀਕਾਰਕ ਹੈ। ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ, ਤੁਹਾਡੀ ਕੱਟੜ ਇਮਾਨਦਾਰ ਸਰਕਾਰ ਹੈ, ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਤੁਹਾਡੇ ਕੈਬਨਿਟ ਮਿਨਿਸਟਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਬਾਹਰਲੀਆਂ ਸਟੇਟਾਂ ਦੀਆਂ ਕੰਪਨੀਆਂ ਦੇ ਨਾਲ ਜਿਹੜਾ ਇਹ ਤੈਅ ਕੀਤਾ ਕਿ ਉਹ ਜਿਹੜਾ ਪੰਜੀਰੀ ਆ ਜਾਂ ਕੋਈ ਦਲੀਆ ਗਾ ਉਹ ਬਾਹਰਲੀ ਸਟੇਟ ਤੋਂ ਆਊਗਾ। ਕੀ ਗੱਲ ਭਾਈ, ਸਾਡੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਕੰਪਨੀ ਨਹੀਂ ਹੈਗੀ, ਕੋਈ ਇਹੋ ਜਿਹੀ ਸੰਸਥਾ ਨਹੀਂ ਹੈਗੀ ਜਿਹੜੀ ਕੋਈ ਦਲੀਆ ਤਿਆਰ ਕਰ ਸਕੇ, ਜਾਂ ਕੋਈ ਸਰਕਾਰ ਇਹ ਦਾਅਵੇ ਕਰਦੀ ਆ ਅਸੀਂ ਥਰਮਲ ਖਰੀਦ ਲਏ, ਕੋਈ ਇੱਦਾਂ ਦੀ ਫੈਕਟਰੀ ਨਹੀਂ ਲਾ ਸਕੀ ਕਿ ਦਲੀਆ ਤੇ ਜਿਹੜੀ ਪੰਜੀਰੀ ਆ ਬੱਚਿਆਂ ਵਾਲੀ ਉਹ ਤਿਆਰ ਹੋ ਸਕੇ। ਬਹੁਤ ਹੀ ਮੰਦਭਾਗੀ ਘਟਨਾ ਗੀ ਇਹ, ਇਹਨੂੰ ਅਣਗੌਲਿਆ ਨਾ ਕੀਤਾ ਜਾਵੇ। ਜਦੋਂ ਵੀ ਕੋਈ ਪੰਜਾਬ ਦੇ ਵਿੱਚ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਆ ਤਾਂ ਉਦੋਂ ਜਿਹੜੇ ਰਾਜਨੀਤਿਕ ਸਟੰਟ ਖੇਡੇ ਜਾਂਦੇ ਨੇ। ਮੰਨ ਲਓ ਕਿ ਹੁਣ ਅਕਾਲੀ ਦਲ ਵਾਲਾ ਮੁੱਦਾ ਖੇਡਿਆ ਗਿਆ, ਡੇਰਾ ਸਰਸੇ ਵਾਲੇ ਵਾਲਾ ਮੁੱਦਾ ਦੁਬਾਰੇ ਚੱਲ ਪਿਆ, ਤਾਂ ਜੋ ਇਹ ਮੁੱਦਾ ਜਿਹੜਾ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਵਾਲਾ ਮੁੱਦਾ ਗਾ, ਇਹਨੂੰ ਦਬਾਇਆ ਜਾ ਸਕੇ। ਹੁਣ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਤੁਸੀਂ ਰਾਜੇ ਵੜਿੰਗ ਨੂੰ ਤਾਂ ਬੜਾ ਸਟੇਜਾਂ ਤੇ ਤੁਸੀਂ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕੋਈ ਰਾਜੇ ਵੜਿੰਗ ਨੂੰ ਬਾਡੀਆਂ ਲਵਾਉਣ ਵਾਲਾ ਕੋਈ ਦਿਖਾਇਆ ਨਹੀਂ ਕੋਈ, ਪਰ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੀ ਸਰਕਾਰ ਦੇ ਵਿੱਚ ਕੋਈ ਤੁਹਾਨੂੰ ਨਹੀਂ ਕੋਈ ਇੱਦਾਂ ਦਾ ਕੋਈ ਥਿਆਇਆ ਕਿ ਜਿਹੜਾ ਕੋਈ ਪੰਜਾਬ ਦੇ ਵਿੱਚ ਪੰਜੀਰੀ ਤਿਆਰ ਕਰ ਸਕੇ ਜਾਂ ਕੋਈ ਪੰਜਾਬ ਦੇ ਵਿੱਚ ਦਲੀਆ ਤਿਆਰ ਕਰ ਸਕੇ। ਬਹੁਤ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ, ਉਹ ਵੀ ਕੱਟੜ ਇਮਾਨਦਾਰ ਸਰਕਾਰ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਹੋਣ ਤੇ ਉਹਨਾਂ ਤੇ ਕਾਰਵਾਈ ਵੀ ਨਾ ਹੋਵੇ, ਬਹੁਤ ਦੁੱਖ ਹੁੰਦਾ ਗਾ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਦਾ ਇਸ ਮਾਮਲੇ ਦੇ ਵਿੱਚ ਹੱਥ ਹੈਗਾ ਜਾਂ ਜਿਨ੍ਹਾਂ ਨੇ ਬਾਹਰਲੀਆਂ ਸਟੇਟਾਂ ਦੇ ਨਾਲ ਕੋਈ ਇਹ ਜਿਹੜੇ ਟਾਰਗੇਟ ਕੀਤੇ ਨੇ ਵੀ ਉੱਥੋਂ ਸਾਰੀ ਪੰਜੀਰੀ ਆਊਗੀ, ਇੱਥੇ ਜਿਹੜਾ ਸਾਡਾ ਵੇਰਕਾ ਵੱਲੋਂ ਆ ਰਿਹਾ ਸੀ ਉਹ ਵਧੀਆ ਦੁੱਧ ਦੇ ਵਧੀਆ ਤਰੀਕੇ ਦੇ ਨਾਲ ਬਣ ਕੇ ਪੈਕ ਹੋ ਕੇ ਆ ਰਿਹਾ ਸੀ। ਪਤਾ ਨਹੀਂ ਕੀ ਗੱਲ ਹੋਈ ਕਿ ਬਾਹਰਲੀਆਂ ਸਟੇਟਾਂ ਤੋਂ ਸਾਨੂੰ ਮੰਗਵਾਉਣਾ ਪਿਆ, ਉਹ ਵੀ ਮਾੜੇ ਤੇਲ ਤੇ ਮਾੜੇ ਕੈਮੀਕਲਾਂ ਦੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਗਾ। ਪਰ ਅਸੀਂ ਬੇਨਤੀ ਕਰਦੇ ਹਾਂ ਮਾਨ ਸਰਕਾਰ ਨੂੰ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੀ ਇਹ ਪੰਜੀਰੀ ਹੈ ਤੇ ਦਲੀਆ, ਇਹ ਪੰਜਾਬ ਦੇ ਵਿੱਚ ਹੀ ਤਿਆਰ ਹੋਣਾ ਚਾਹੀਦਾ, ਪੰਜਾਬ ਦੇ ਦੇਖ ਰੇਖ ਹੇਠ ਤਿਆਰ ਹੋਣਾ ਚਾਹੀਦਾ, ਆਪਣਾ ਪੰਜਾਬ ਦੇ ਅਫਸਰਾਂ ਦੀ ਦੇਖ ਰੇਖ ਹੇਠ ਤਿਆਰ ਹੋਣਾ ਚਾਹੀਦਾ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।